ਪੰਜਾਬ ਦੇ ਵਿੱਚ 3 ਦਿਨਾਂ ਵਾਸਤੇ ਰੇਲ ਦਾ ਚੱਕਾ ਜਾਮ ਕਰ ਦਿੱਤਾ ਗਿਆ ਹੈ, ਤਾਂ ਹੁਣ ਇਸ ਵੇਲੇ ਤੁਸੀਂ ਰੇਲ ਦੇ ਵਿੱਚ ਸਫ਼ਰ ਨਹੀਂ ਕਰ ਸਕਦੇ। ਇਸ ਵਾਰ ਜਿਹੜਾ ਕਿ ਚੱਕਾ ਜਾਮ ਜਿਹੜਾ ਕਿ ਕਿਸਾਨਾਂ ਵੱਲੋਂ ਕਰ ਦਿੱਤਾ ਗਿਆ ਹੈ, ਕਾਰਨ ਕੇਂਦਰ ਸਰਕਾਰ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ, ਜੋ ਕਿ ਖੇਤੀ ਕਾਨੂੰਨ ਵੱਲੋਂ ਉਹਨਾਂ ਨੂੰ ਇੱਕ ਜਿਹੜੀ ਕਿ ਉਹਨਾਂ ਵੱਲੋਂ ਮੰਗ ਰੱਖੀ ਗਈ ਸੀ, ਉਹ ਕੇਂਦਰ ਸਰਕਾਰ ਵੱਲੋਂ ਅਜੇ ਤੱਕ ਉਹ ਜਿਹੜੀ ਕਿ ਉਹਨਾਂ ਦੀ ਮੰਗ ਜਿਹੜੀ ਕਿ ਪੂਰੀ ਨਾ ਕੀਤੀ ਗਈ ਸੀ। ਇਹ ਜਿਹੜੀ ਰੇਲ ਜਿਹੜੀ ਟਰੈਕ ਤੁਸੀਂ ਦੇਖ ਰਹੇ ਹੋ, ਇਹ amritsar ਤੋਂ ਦੇਸ਼ ਦੀ ਰਾਜਧਾਨੀ ਦਿੱਲੀ ਤੱਕ ਜਾਂਦੀ ਹੈ। ਆਓ ਅਸੀਂ ਇੱਥੋਂ ਦੇ ਯਾਤਰੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ ਤੇ ਕਿੱਥੋਂ ਦੇ ਰਹਿਣ ਵਾਲੇ?
ਮੰਗਲ ਸਿੰਘ ਨਾਮ ਮੇਰਾ ਜੀ, ਗੁਰਦਾਸਪੁਰ ਤੋਂ ਅਸੀਂ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਅੱਜ ਕਿਸਾਨਾਂ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਔਰ ਪੂਰੇ ਪੰਜਾਬ ਦੇ ਵਿੱਚ ਜਿਹੜਾ ਕਿ rail roko andolan ਪੂਰੇ ਮੁਕੰਮਲ ਤੌਰ ਤੇ ਜਿਹੜੇ ਕਿ ਰੇਲਾਂ ਪੰਜਾਬ ਦੇ ਵਿੱਚ ਬੰਦ ਹਨ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਜਿਹੜੇ ਯਾਤਰੀ ਆ ਜਾਂ ਜ਼ਰੂਰੀ ਜਿਹਨਾਂ ਨੂੰ ਕੰਮ ਆ, ਉਹਨਾਂ ਲਈ ਵੀ ਬਹੁਤ ਪਰੇਸ਼ਾਨੀ ਹੈ। ਪਰ ਮੇਨ ਕਾਰਨ ਜਿਹੜਾ ਹੈ ਸਰਕਾਰ ਦਾ ਹੈ, ਜਿਹੜੀ ਸਰਕਾਰ ਜਦੋਂ ਕਿਸਾਨਾਂ ਦੇ ਕੋਈ ਵੀ ਜਿਹੜਾ ਉਹ ਇਹਨਾਂ ਕਾਨੂੰਨ ਆਖਿਆ ਉਹ ਕੋਈ ਨਹੀਂ ਮੰਨਦੀ। ਜਦੋਂ ਕਿਸਾਨ ਨੂੰ ਤੰਗੀ ਆਉਂਦੀ ਆ, ਤੰਗੀ ਕਰਕੇ ਫਿਰ ਉਹ ਲਾਉਂਦੇ ਧਰਨਾ। ਇਹ ਕਰਕੇ ਸਰਕਾਰ ਨੂੰ ਵੀ ਕੁਛ ਨਾ ਕੁਛ ਸੋਚਣਾ ਚਾਹੀਦਾ, ਜਿਹੜੇ ਇਹੋ ਜਿਹੇ ਮਸਲੇ ਆ ਇਹਨਾਂ ਦਾ ਹੱਲ ਕਰਨ, ਨਾ ਧਰਨੇ ਲੱਗਣ, ਆਮ ਜਨਤਾ ਵੀ ਜਿਹੜੀ ਆ ਉਹ ਸੌਖੀ ਰਹੇ। ਆਮ ਜਨਤਾ ਨੂੰ ਵੀ ਬਹੁਤ ਪਰੇਸ਼ਾਨੀ ਆ, ਪਰ ਕਿਸਾਨਾਂ ਦੀ ਵੀ ਮਜਬੂਰੀ ਆ। ਕੋਈ ਸ਼ੌਂਕ ਨੂੰ ਧਰਨੇ ਨਹੀਂ ਉਹਨਾਂ ਲਾਏ ਹੋਏ, ਜਾਂ ਘਰਾਂ ਤੋਂ ਆਣ ਕੇ ਟ੍ਰੇਨ ਦੇ ਉੱਤੇ ਬਹਿਣਾ, ਮੱਛਰ ਲੜਦਾ ਗਰਮੀ ਦੇ ਵਿੱਚ, ਕੋਈ ਠੀਕ ਗੱਲ ਨਹੀਂ। ਇਹ ਜਿਹਦੇ ਸਾਰੀ ਜ਼ਿੰਮੇਵਾਰੀ ਇਹਦੀ ਸਰਕਾਰ ਆ ਜੀ, ਇਹ ਕਰਕੇ।
ਹੁਣ ਜੇ ਅਸੀਂ ਇੱਥੇ ਆਪਣਾ ਗੱਲਬਾਤ ਕੀਤੀ ਹੈ ਤਾਂ ਉਹਨਾਂ ਦਾ ਆਖਣਾ ਕਿ ਕਿਸਾਨਾਂ ਦੀ ਵੀ ਮਜਬੂਰੀ ਹੈ। ਆਓ ਆਪਾਂ ਹੋਰ ਵੀ ਕਿਸੇ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਕੀ ਨਾਮ ਕੀ ਆਪਣਾ ਤੇ ਕਿੱਥੋਂ ਦੇ ਰਹਿਣ ਵਾਲੇ?
मैं प्रभात कुमार हूँ, मैं कानपुर का रहने वाला हूँ, यहाँ पे जॉब कर रहा हूँ।
ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਕਿ ਇਹ ਪੂਰਾ ਜਿਹੜਾ ਕਿ ਪੰਜਾਬ ਜਿਹੜਾ ਕਿ ਟ੍ਰੇਨਾਂ ਦੇ ਨਾਲ ਬੰਦ ਹੈ, ਕਿਵੇਂ ਦੇਖਦੇ ਹੋ?
आप लोगों के आम ज़िंदगी प्रभावित होती है इससे। मतलब करना है अगर जो प्रदर्शन करना है तो यहाँ पे रेल को न बंद करके कहीं और जगह प्रदर्शन किया जा सकता है, लेकिन इसकी वजह से कई लोगों की आम ज़िंदगी प्रभावित हो, जो रेगुलर आने जाने वाले हैं कहीं उनके साथ मतलब ट्रेन बंद होने की वजह से प्रॉब्लम होती है, सभी को फेस करनी पड़ रही है। वो अपनी मांगें रख सकते हैं, लेकिन कहीं और रख सकते हैं, कहीं और जगह वो चीज़ें कर सकते हैं। इससे आम लोगों को जो है इन सब चीज़ों से परेशानियों का सामना करना पड़ता है।
ਹਾਂਜੀ, ਕੀ ਨਾਮ ਕੀ ਆਪਣਾ ਤੇ ਕਿੱਥੋਂ ਦੇ ਰਹਿਣ ਵਾਲੇ?
मेरा नाम अशोक है, मैं जयपुर राजस्थान का रहने वाला हूँ।
ਔਰ ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਜੀ, ਮੁਕੰਮਲ ਤੌਰ ਤੇ ਜਿਹੜੀਆਂ ਟ੍ਰੇਨਾਂ ਜਿਹੜੀਆਂ ਰੱਦ ਕਰ ਦਿੱਤੀਆਂ ਗਈਆਂ ਨੇ, ਕੀ ਤੁਹਾਨੂੰ ਕੋਈ ਮੈਸੇਜ ਆਇਆ ਜਿਸ ਤਰ੍ਹਾਂ ਰੇਲ ਡਿਪਾਰਟਮੈਂਟ ਵੱਲੋਂ?
नहीं, मेरे पास तो अभी मेरा वेटिंग में था, मेरा कंफर्मेशन मैसेज मेरे पास आया है, अभी तक कैंसिलेशन का कोई मैसेज नहीं आया मेरे पास अभी तक।
ਪਰ ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਕਿ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਟ੍ਰੇਨਾਂ ਜਿਹੜੀਆਂ ਕਿ ਰੱਦ ਕਰ ਦਿੱਤੀਆਂ ਗਈਆਂ ਹਨ?
देखिए, ये जो रद्द करने वाली बात, किसानों का जो उनकी जो भी मांगे हैं वो उनको जाकर के भी जो कानून बनाने वाले हैं उनके घर जाकर के वहाँ पे उनको धरना देना चाहिए। ये तो पब्लिक कितनी परेशान होती है, पब्लिक किस वजह से किस हिसाब से यहाँ आती है घूमने। कुछ लोग घूमने आते हैं, कुछ लोग बाघा बॉर्डर देखने आते हैं, कुछ लोग अपने स्वर्ण मंदिर में मत्था टेकने आते हैं। अब वो जो जितने टूरिस्ट हमारे सामने इतने आए हुए हैं, ये सब लोगों को जितने से कितनी परेशानी होती है। जो ये परेशानी होनी चाहिए, जो कानून बनाते हैं उनको परेशानी होनी चाहिए। उनको परेशान करें तो ज़्यादा अच्छा रहेगा, तभी उनको समझ में आना चाहिए, उनको समझ में आना चाहिए कि उनकी परेशानी कैसे होती है, कि वो लोग क्या आम लोगों की परेशानी समझते नहीं है वो। और जब तक वो लोग परेशानी आम लोग समझेंगे नहीं, तब तक ये मुद्दा कभी सॉल्व यहाँ क्या कहीं भी सॉल्व नहीं हो सकता है।
ਪਰ ਜਿਸ ਤਰ੍ਹਾਂ ਕਿ ਹੁਣ ਦੇਖੀਏ, ਪੂਰੇ ਪੰਜਾਬ 'ਚ ਜਿਹੜੀਆਂ ਟ੍ਰੇਨਾਂ ਰੱਦ ਕਰ ਦਿੱਤੀਆਂ ਹੈ, ਪਰ ਹੁਣ ਤੁਹਾਡੇ ਵੱਲੋਂ ਸਫ਼ਰ ਕਿਸ ਤਰ੍ਹਾਂ ਕੀਤਾ ਜਾਏਗਾ?
नहीं, परेशान तो देखो हमें हो नहीं है, हमें अभी इस वक्त हमारी बस भी नहीं है हमारे पास में, ट्रेन तो है ही नहीं। मैं अब फ्लाइट में चेक करता हूँ, फ़्लाइट मिलेगी या नहीं मिलेगी। नहीं मिलेगी तो मुझे कहीं ना कहीं होल्ड करना पड़ेगा और कल के लिए मुझे देखना पड़ेगा। मुझे हमेशा परेशानी रही, मुझे क्या मेरे से और भी कई सारे लोग हैं, सभी को परेशानियों का सामना करना पड़ेगा हमारे को।
ਹਾਂਜੀ ਮੈਮ, ਕੀ ਨਾਮ ਕੀ ਆਪਣਾ ਤੇ ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਗਗਨਦੀਪ ਕੌਰ ਹੈ, ਮੈਂ ਦਿੱਲੀ ਦੀ ਰਹਿਣ ਵਾਲੀ ਹਾਂ।
ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਕਿ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਕਿ ਟ੍ਰੇਨਾਂ ਜਿਹੜੀਆਂ ਰੱਦ ਕਰ ਦਿੱਤੀਆਂ ਗਈਆਂ ਹਨ ਕਿਸਾਨਾਂ ਵੱਲੋਂ?
ਮੈਂ ਇਹੀ ਕਹਿਣਾ ਚਾਹਾਂਗੀ ਕਿ ਜੋ ਵੀ ਕਿਸਾਨਾਂ ਦੀ ਜੋ ਵੀ ਮੰਗ ਹੈਗੀ ਹੈ, ਉਹ ਗੌਰਮੈਂਟ ਦੇਖੇ, ਮਗਰ ਪਬਲਿਕ ਨੂੰ ਕਿਉਂ ਪਰੇਸ਼ਾਨ ਹੋ ਰਹੇ? ਹੁਣ ਅੱਜ ਇੱਥੇ ਇੰਨੇ ਲੋਕ ਆਏ ਹੋਏ ਨੇ ਗੋਲਡਨ ਟੈਂਪਲ ਮੱਥਾ ਟੇਕਣ ਲਈ, ਇੰਨੀ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ, ਕੋਈ ਮੈਸੇਜ ਨਹੀਂ ਆਇਆ ਸਾਨੂੰ ਲੋਕਾਂ ਨੂੰ। ਅਸੀਂ ਇੱਧਰ ਆ ਰਹੇ ਹਾਂ, ਇਹੀ ਦੇਖ ਰਹੇ ਹਾਂ ਕਿ ਟ੍ਰੇਨ ਕੈਂਸਲ ਹੈਗੀ ਹੈ। ਐਟਲੀਸਟ ਤੁਸੀਂ ਮੈਸੇਜ ਪਾਓ। ਅੱਜ ਕੱਲ੍ਹ ਤਾਂ ਇੰਨੀ ਟੈਕਨੋਲੋਜੀ ਇੰਨੀ ਜ਼ਿਆਦਾ ਐਡਵਾਂਸ ਹੋ ਗਈ, ਸਭ ਪਤਾ ਚੱਲਦਾ ਹੈਗਾ। ਤੁਸੀਂ ਮੈਸੇਜ ਪਾ ਦਿਓ ਕਿ ਟ੍ਰੇਨ, ਹੁਣ ਸਾਨੂੰ ਕੁਝ ਵੀ ਕਨਫਰਮ ਨਹੀਂ ਹੈਗਾ ਕਿ ਟ੍ਰੇਨ ਕੈਂਸਲ ਹੋ ਗਈ, ਅਸੀਂ ਹੁਣ ਕਿੱਧਰ ਜਾਈਏ? ਕਿਸਾਨਾਂ ਨੂੰ ਤਾਂ ਉੱਥੇ ਬੈਠੇ ਹੋਏ ਨੇ, ਉਹਨਾਂ ਨੂੰ ਤਾਂ ਕੁਝ ਨਹੀਂ ਪਤਾ ਚੱਲ ਰਿਹਾ, ਮਗਰ ਪਬਲਿਕ ਕਿੰਨੀ ਪਰੇਸ਼ਾਨ ਹੋ ਰਹੀ ਹੈ। ਕਈ ਤਰ੍ਹਾਂ ਦੇ ਇੱਥੇ ਲੋਕ ਆਏ ਨੇ, ਕੋਈ ਕਿਸ ਲਈ ਆਇਆ, ਕੋਈ ਕਿਸ ਲਈ ਆਇਆ, ਲੋਕ ਹੁਣ ਕਿੱਧਰ ਜਾਣ? ਇੱਕ ਇੱਕ ਵੀ ਮੈਸੇਜ ਸਾਨੂੰ, ਪਹਿਲਾਂ ਇੱਕ ਮੈਸੇਜ ਆਇਆ ਸੀ ਕਿ ਤੁਹਾਡੀ ਟ੍ਰੇਨ ਜਿਹੜੀ ਉਹ ਲੁਧਿਆਣੇ ਤੱਕ ਜਾਏਗੀ, ਉਸ ਤੋਂ ਬਾਅਦ ਆਇਆ ਕਿ ਨਹੀਂ ਜਾਏਗੀ ਟ੍ਰੇਨ, ਸਭ ਆ ਰਿਹਾ, ਚਾਰਟ ਪ੍ਰਿਪੇਅਰ ਹੋ ਚੁੱਕਿਆ, ਇਹ ਵਾਲਾ ਮੈਸੇਜ ਆਇਆ। ਜੇ ਚਾਰਟ ਪ੍ਰਿਪੇਅਰ ਹੋ ਚੁੱਕਿਆ ਤਾਂ ਫਿਰ ਟ੍ਰੇਨ ਕਿੱਥੇ ਹੈ? ਟ੍ਰੇਨ ਤੇ ਹੈ ਹੀ ਨਹੀਂ। ਇੱਥੇ ਆ ਕੇ ਪਤਾ ਚੱਲ ਰਿਹਾ ਕਿ ਟ੍ਰੇਨ ਕੈਂਸਲ ਹੈਗੀ ਹੈ। ਇਹ ਪ੍ਰੋਬਲਮ ਹੈ। ਕੱਲ੍ਹ ਮੈਂ ਆਫਿਸ ਵੀ ਜਾਣਾ ਹੈਗਾ ਦਿੱਲੀ ਜਾ ਕੇ, ਮੈਂ ਗੌਰਮੈਂਟ EMPLOYEE ਹਾਂ, ਆਫਿਸ ਜੁਆਇਨ ਕਰਨਾ ਹੁੰਦਾ ਸਾਨੂੰ, ਅਸੀਂ ਉਨੀ ਛੁੱਟੀ ਲੈ ਕੇ ਆਏ ਹੁੰਦੇ ਹਾਂ, ਕਿੱਦਾਂ ਜਾਵਾਂਗੇ ਹੁਣ ਆਫਿਸ? ਕਿੰਨੀ ਪ੍ਰੋਬਲਮ।
ਪਰ ਮੈਮ, ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਜਿਹੜਾ ਹੁਣ ਸਫ਼ਰ ਕਿਸ ਤਰ੍ਹਾਂ ਤੈਅ ਕੀਤਾ ਜਾਏਗਾ?
ਹੁਣ ਇਹ ਤੇ ਉਹੀ ਸੋਚ ਰਹੇ ਹੈਗੇ ਕਿ ਜਾਂ ਤੇ ਹੁਣ ਬੱਸ ਦੀ ਟਿਕਟ ਦੀ ਕਨਫਰਮ ਕਰਨੀ, ਕਿਉਂਕਿ ਕੋਈ ਵੀ ਟ੍ਰੇਨ ਅਵੇਲੇਬਲ ਨਹੀਂ ਹੈ। ਇਹ ਵੀ ਨਹੀਂ ਹੈ ਕਿ ਹਾਂ ਤੁਸੀਂ ਸਾਡੀ ਇੱਕ ਟ੍ਰੇਨ ਕੈਂਸਲ ਹੋ ਗਈ, ਤੁਸੀਂ ਦੂਸਰੀ ਲੈ ਲਓ। ਟ੍ਰੇਨ ਅਵੇਲੇਬਲ ਨਹੀਂ। ਹੁਣ ਬਾਏ ਦੇਖਦੇ ਹਾਂ, ਬਾਏ ਬੱਸ ਚੈੱਕ ਕਰਨਾ ਜਾਂ ਬਾਏ ਏਅਰ ਚੈੱਕ ਕਰਾਂਗੇ।
ਮੈਮ, ਲੱਗਦਾ ਨਹੀਂ ਕਿ ਜਿਹੜਾ ਜਿਸ ਤਰ੍ਹਾਂ ਕਿ ਕੋਈ ਵੀ ਹਰ ਕੈਟਾਗਰੀ ਦੇ ਲੋਕ ਇੱਥੇ ਟ੍ਰੇਨ ਦਾ ਸਹਾਰਾ ਲੈਂਦੇ ਹਨ, ਜਿਸ ਤਰ੍ਹਾਂ ਕਿਸੇ ਦਾ 200 ਰੁਪਏ ਦੇ ਵਿੱਚ ਮਤਲਬ ਟਿਕਟ ਦਾ ਜਿਸ ਤਰ੍ਹਾਂ ਕਿ ਸੋਲਵ ਹੋ ਜਾਂਦਾ ਹੈ, ਪਰ ਉਹਨੂੰ ਬਾਹਰ ਜਾ ਕੇ 4 ਗੁਣਾ ਵੱਧ ਜਿਹੜੇ ਕਿ ਬੱਸ ਦੇ ਵਿੱਚ ਪੈਸੇ ਜਿਹੜੇ ਪੇ ਕਰਨੇ ਪੈਣਗੇ?
ਉਹ ਤੇ ਹੈ ਹੀ ਹੈ, ਮਤਲਬ ਇਹਦੇ ਵਿੱਚ ਜੋ ਵੀ ਹੈ ਕੁਝ ਹੋ ਰਿਹਾ, ਪ੍ਰੋਬਲਮ ਤੇ ਪਬਲਿਕ ਨੂੰ ਹੋ ਰਹੀ ਹੈਗੀ ਹੈ। ਇਹਦੇ ਵਿੱਚ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੋ ਰਹੀ, ਕਿਉਂਕਿ ਜਿਨ੍ਹਾਂ ਨੂੰ ਉਹ ਪ੍ਰੋਬਲਮ ਦੇਣਾ ਚਾਹੁੰਦੇ ਨੇ, ਉੱਥੇ ਆਪਣੀ ਗੱਡੀਆਂ 'ਚ ਜਾਂ ਬਾਏ ਏਅਰ ਇੱਧਰ ਉੱਧਰ ਚਲੇ ਜਾਣਗੇ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ। ਪ੍ਰੋਬਲਮ ਸਾਡੇ ਵਰਗੇ ਆਮ ਸਿਟੀਜ਼ਨ ਨੂੰ ਹੋਏਗੀ ਕਿ ਜਿਨ੍ਹਾਂ ਨੂੰ ਕੁਝ ਪਤਾ ਹੀ ਨਹੀਂ ਹੈਗਾ।
ਗੌਰਮੈਂਟ ਨੂੰ ਸੁਣਨਾ ਚਾਹੀਦਾ ਹੈ, ਉਹਨਾਂ ਨੂੰ ਵੀ ਦੇਖਣਾ ਚਾਹੀਦਾ ਤੇ ਕਿਸਾਨਾਂ ਨੂੰ ਵੀ ਦੇਖਣਾ ਚਾਹੀਦਾ। ਇਹਦੇ ਨਾਲ ਕੁਝ ਵੀ ਅਚੀਵ ਨਹੀਂ ਹੋ ਰਿਹਾ ਜੋ ਉਹ ਕਰ ਰਹੇ ਨੇ, ਕੁਝ ਵੀ ਅਚੀਵ ਨਹੀਂ ਹੋ ਰਿਹਾ।
ਜਿਸ ਤਰ੍ਹਾਂ ਕਿ ਆਪਾਂ ਇੱਥੇ ਰੇਲਵੇ ਸਟੇਸ਼ਨ ਤੇ ਪਬਲਿਕ ਦੇ ਨਾਲ ਵੀ ਗੱਲਬਾਤ ਕੀਤੀ ਹੈ ਕਿ ਪਬਲਿਕ ਦਾ ਆਖਣਾ ਹੈ ਕਿ ਜੇ ਪ੍ਰਦਰਸ਼ਨ ਕਿਸਾਨਾਂ ਵੱਲੋਂ ਕਰਨਾ ਹੀ ਹੈ ਤੇ ਜਾ ਕੇ ਜਿਹੜੇ ਕਿ ਮੰਤਰੀਆਂ ਦੇ ਘਰਾਂ ਦਾ ਕਿਉਂ ਨਾ ਘਿਰਾਵ ਕੀਤਾ ਜਾਵੇ, ਕਿਉਂ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਕੈਮਰਾਮੈਨ ਵਿੱਕੀ ਦੇ ਨਾਲ ਰਿਪੋਰਟਰ ਗੌਰਵ ਕੁਮਾਰ, amritsar.